ਲੰਕਾ ਢਵਾਈ ਭਾਈ ਨੇ, ਗੁੱਗਾ ਧਰਤ ਸਮਾਇਆ ਮਾਈ ਐ। ਲੰਕਾ ਢਵਾਈ ਭਾਈ ਨੇ, ਗੁੱਗਾ ਧਰਤ ਸਮਾਇਆ ਮਾਈ ਐ। ਮੱਤਾਂ ਮੇਰੀਆਂ ਖਾ ਗਏ ਸੀ, ਮੱਤਾਂ ਮੇਰੀਆਂ ਖਾ ਗਏ ਸੀ, ਰੂਹਾਂ ਬਣ ਲੋਕਾਂ ਸ਼ੈਤਾਨਾਂ। ਦੁਸ਼ਮਣ ਤਾਂ ਦੁਸ਼ਮਣ ਏ, ਜਾਂ ਫਿਰ ਆਪਣਾ ਕੋਈ ਬੇਗਾਨਾ। ਦੁਸ਼ਮਣ ਤਾਂ ਦੁਸ਼ਮਣ ਏ, ਜਾਂ ਫਿਰ ਆਪਣਾ ਕੋਈ ਬੇਗਾਨਾ। ਪੌੜੀ ਚੜ੍ਹਦੇ ਲੱਤ ਖਿੱਚਣੀ, ਇਹ ਕੋਈ ਗੱਲ ਚੰਗੀ ਨਹੀਂ ਲੱਗਦੀ। ਇਹ ਵੀ ਗੱਲ ਨਹੀਂ ਬਣਦੀ, ਸਿਰ ਤੇ ਪੱਗ ਨਹੀਂ ਐ ਫੱਬਦੀ। ਪੌੜੀ ਚੜ੍ਹਦੇ ਲੱਤ ਖਿੱਚਣੀ, ਇਹ ਕੋਈ ਗੱਲ ਚੰਗੀ ਨਹੀਂ ਲੱਗਦੀ। ਇਹ ਵੀ ਗੱਲ ਨਹੀਂ ਬਣਦੀ, ਸਿਰ ਤੇ ਪੱਗ ਨਹੀਂ ਐ ਫੱਬਦੀ। ਪੱਗ ਵੱਟ ਯਾਰ ਸੁਣਿਆ, ਪੱਗ ਵੱਟ ਯਾਰ ਸੁਣਿਆ, ਨਿਬੜੇ ਜਾ ਕੇ ਵਿੱਚ ਮੈਦਾਨਾਂ। ਦੁਸ਼ਮਣ ਤਾਂ ਦੁਸ਼ਮਣ ਏ, ਜਾਂ ਫਿਰ ਆਪਣਾ ਕੋਈ ਬੇਗਾਨਾ। ਦੁਸ਼ਮਣ ਤਾਂ ਦੁਸ਼ਮਣ ਏ, ਜਾਂ ਫਿਰ ਆਪਣਾ ਕੋਈ ਬੇਗਾਨਾ। ਇਹ ਸਦੀ ਹੈ ਕੁੜੀਆਂ ਦੀ, ਮਾਨ ਦਾ ਕਿਹਾ ਅੱਗੇ ਜੱਗ ਚੱਲਦਾ। ਬੰਦਾ ਅੱਡੀਓਂ ਅੱਡ ਹੋਇਆ, ਐ ਦਿਨ ਰਾਤ ਪਿਆ ਏ ਖੱਲਦਾ। ਇਹ ਸਦੀ ਹੈ ਕੁੜੀਆਂ ਦੀ, ਮਾਨ ਦਾ ਕਿਹਾ ਅੱਗੇ ਜੱਗ ਚੱਲਦਾ। ਬੰਦਾ ਅੱਡੀਓਂ ਅੱਡ ਹੋਇਆ, ਐ ਦਿਨ ਰਾਤ ਪਿਆ ਏ ਖੱਲਦਾ। ਝੰਡੇ ਫਹਿਰਾਏ ਦੱਸਦੇ ਨੇ, ਝੰਡੇ ਫਹਿਰਾਏ ਦੱਸਦੇ ਨੇ, ਇੱਟਾਂ ਸਿੱਟੀਆਂ ਲੈ ਹਰ ਥਾਨਾਂ। ਦੁਸ਼ਮਣ ਤਾਂ ਦੁਸ਼ਮਣ ਏ, ਜਾਂ ਫਿਰ ਆਪਣਾ ਕੋਈ ਬੇਗਾਨਾ। ਦੁਸ਼ਮਣ ਤਾਂ ਦੁਸ਼ਮਣ ਏ, ਜਾਂ ਫਿਰ ਆਪਣਾ ਕੋਈ ਬੇਗਾਨਾ। ਇਸ ਜੁਗ ਤਰਲੋਕੀ ਦਾ ਮੇਰੇ ਨਾਲ ਵੈਰ ਸਾਫ਼ ਹੈ ਹੋਇਆ। ਜੋ ਜਾਣੇ ਅਣਜਾਣੇ ਨੇ, ਇਸ ਦਾ ਫਰਕ ਨਹੀਂ ਹੱਥ ਮੋਇਆ। ਇਸ ਜੁਗ ਤਰਲੋਕੀ ਦਾ ਮੇਰੇ ਨਾਲ ਵੈਰ ਸਾਫ਼ ਹੈ ਹੋਇਆ। ਜੋ ਜਾਣੇ ਅਣਜਾਣੇ ਨੇ, ਇਸ ਦਾ ਫਰਕ ਨਹੀਂ ਹੱਥ ਮੋਇਆ। ਉਂਝ ਇਹ ਗੱਲ ਕਹਿਣ ਨੂੰ ਕੀ, ਉਂਝ ਇਹ ਗੱਲ ਕਹਿਣ ਨੂੰ ਕੀ, ਹਾਂ ਮੈਂ ਤਾਂ ਹਰ ਪੱਖੋਂ ਰਿਹਾਨਾ। ਦੁਸ਼ਮਣ ਤਾਂ ਦੁਸ਼ਮਣ ਏ, ਜਾਂ ਫਿਰ ਆਪਣਾ ਕੋਈ ਬੇਗਾਨਾ। ਦੁਸ਼ਮਣ ਤਾਂ ਦੁਸ਼ਮਣ ਏ, ਜਾਂ ਫਿਰ ਆਪਣਾ ਕੋਈ ਬੇਗਾਨਾ।
ਅੰਤ ਸਭ ਦਾ ਆਇਆ ਏ, ਫਿਰ ਕਿਉਂ ਚੁੱਪ ਨੀ ਮੂੰਹਾਂ ਵੱਟਦੇ? ਤੱਤਾਂ ਚੋਂ ਤੱਤ ਮਿਲੇ, ਕਿਉਂ ਨੀ ਖੱਟ ਖੱਟਾਂ ਚੋਂ ਖੱਟਦੇ? ਅੰਤ ਸਭ ਦਾ ਆਇਆ ਏ, ਫਿਰ ਕਿਉਂ ਚੁੱਪ ਨੀ ਮੂੰਹਾਂ ਵੱਟਦੇ? ਤੱਤਾਂ ਚੋਂ ਤੱਤ ਮਿਲੇ, ਕਿਉਂ ਨੀ ਖੱਟ ਖੱਟਾਂ ਚੋਂ ਖੱਟਦੇ? ਸਭ ਕੁਝ ਇੱਥੇ ਰਹਿ ਜਾਣਾ, ਸਭ ਕੁਝ ਇੱਥੇ ਰਹਿ ਜਾਣਾ, ਸੇਬੀ ਛੱਡ ਕੇ ਸਭ ਰਾਹ ਜਾਨਾ। ਦੁਸ਼ਮਣ ਤਾਂ ਦੁਸ਼ਮਣ ਏ, ਜਾਂ ਫਿਰ ਆਪਣਾ ਕੋਈ ਬੇਗਾਨਾ। ਦੁਸ਼ਮਣ ਤਾਂ ਦੁਸ਼ਮਣ ਏ, ਜਾਂ ਫਿਰ ਆਪਣਾ ਕੋਈ ਬੇਗਾਨਾ।